ਸ਼ਲੋਕ ਮਹੱਲਾ ਚੌਥਾ। ਮਨਮੁਖ ਮੂਲੋਂ ਭੁੱਲਿਆ, ਵਿੱਚ ਲਬ ਲੋਭ ਅਹੰਕਾਰ। ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨ ਕਰੈ ਵਿਚਾਰ। ਸੁਧ ਮਤ ਕਰਤੈ ਸਭ ਹਿਰ ਲਈ, ਬੋਲਣ ਸਭ ਵਿਕਾਰ। ਦਿੱਤੈ ਕਿਤੈ ਨਾ ਸੰਤੋਖੀਐ, ਅੰਤਰ ਤਿਸਨਾ ਬਹੁ ਅਗਿਆਨ ਅੰਧਿਆਰ। ਨਾਨਕ ਮਨਮੁਖਾਂ ਨਾਲੋਂ ਤੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਮਹੱਲਾ ਚੌਥਾ। ਜਿਨ੍ਹਾਂ ਅੰਦਰ ਦੂਜਾ ਭਾਉ ਹੈ, ਤਿੰਨਾ ਗੁਰਮੁਖ ਪ੍ਰੀਤ ਨ ਹੋਏ। ਉਹ ਆਵੈ ਜਾਏ ਪਵਾਈਐ, ਸੁਪਨੈ ਸੁਖ ਨ ਕੋਏ। ਕੂੜ ਕਮਾਵੈ ਕੂੜ ਉਚਰੈ, ਕੂੜ ਲੱਗਿਆ ਕੂੜ ਹੋਏ। ਮਾਇਆ ਮੋਹ ਸਭ ਦੁੱਖ ਹੈ, ਦੁੱਖ ਬਿਨਸੈ ਦੁੱਖ ਰੋਏ। ਨਾਨਕ ਧਾਤ ਲਿਵੈ ਜੋੜ ਨ ਆਵਈ, ਜੇ ਲੋਚੈ ਸਭ ਕੋਏ। ਜਿਨ ਕੋ ਪੋਤੇ ਪੁੰਨ ਪਿਆ, ਤਿਨੈ ਗੁਰ ਸਬਦੀ ਸੁਖ ਹੋਏ। ਪੌੜੀ ਮਹੱਲਾ ਪੰਜਵਾਂ। ਨਾਨਕ ਵਿਚਾਰੈ ਸੰਤ ਮੁਨਿ ਜਨਾ, ਚਾਰ ਵੇਦ ਕਹੰਦੇ। ਭਗਤ ਮੁਖਾਂ ਤੇ ਬੋਲਦੇ, ਸੇ ਬਚਨ ਹੋਵੰਦੇ। ਪ੍ਰਗਟ ਪਹਾਰੈ ਜਾਪਦੇ, ਸਭ ਲੋਕ ਸੁਣੰਦੇ। ਸੁਖ ਨ ਪਾਇਨ ਮੁਗਧ ਨਰ, ਸੰਤ ਨਾਲ ਖਹੰਦੇ। ਓਏ ਲੋਚਨ ਓਨਾ ਗੁਣੈ ਨੂੰ, ਓਏ ਅਹੰਕਾਰ ਸੜੰਦੇ। ਓਏ ਵਿਚਾਰੇ ਕਿਆ ਕਰੈ, ਜਾਂ ਭਾਗ ਧੁਰ ਮੰਦੇ। ਜੋ ਮਾਰੇ ਤਿਨ ਪਾਰਬ੍ਰਹਮ, ਸੇ ਕਿਸੈ ਨਾ ਸੰਦੇ। ਵੈਰ ਕਰ ਨਿਰਵੈਰ ਨਾਲ, ਧਰਮ ਨਿਆਏ ਪਚੰਦੇ। ਜੋ ਜੋ ਸੰਤ ਸਰਾਪਿਆ, ਸੇ ਫਿਰੈ ਭਵੰਦੇ। ਪੇੜ ਮਡਾਹੂ ਕਟਿਆ, ਤਿਸ ਡਾਲ ਸਕੰਦੇ। ਸ਼ਲੋਕ ਮਹੱਲਾ ਪੰਜਵਾਂ। ਗੁਰ ਨਾਨਕ ਹਰ ਨਾਮ ਦ੍ਰਿੜਾਇਆ, ਭੰਨਣ ਘੜਨ ਸਮਰੱਥ। ਪਰਬ ਸਦਾ ਸਮਾਲੈ ਮਿੱਤਰ ਤੂੰ, ਦੁੱਖ ਸਬਾਇਆ ਲੱਥ। ਮਹੱਲਾ ਪੰਜਵਾਂ। ਖੁਦਿਆਵੰਤ ਨ ਜਾਣਈ, ਲਾਜ ਕੁਲਾਜ ਕਬੋਲ। ਨਾਨਕ ਮੰਗੈ ਨਾਮ ਹਰ, ਕਰ ਕਿਰਪਾ ਸੰਜੋਗ। ਪੌੜੀ। ਜੋ ਵੇਹ ਕਰਮ ਕਮਾਵਦਾ ਤੇ ਵੇਹ ਫਲ ਤੇ, ਚੱਬੇ ਤੱਤਾ ਲੋਹ ਸਾਰ ਵਿੱਚ ਸੰਘੈ ਪਲਤੇ। ਘਤ ਗਲਾਵਾਂ ਚਾਲਿਆ ਤਿਨ ਦੂਤ ਅਮਲ ਤੇ, ਕਾਈ ਆਸ ਨ ਪੁੰਨੀਆਂ ਨਿਤ ਪਰ ਮਲ ਹਿਰਤੇ। ਕੀਆ ਨ ਜਾਣੈ ਇਕਿਰਤ ਘਣ ਵਿੱਚ ਜੋਨੀ ਫਿਰਤੇ। ਸਭੇ ਤੇਰਾ ਨਖੁੱਟੀਅਸ ਹਿਰ ਲਈਅਸ ਧਰਤੇ। ਵਿਝਣ ਕਲਾ ਨਾ ਦੇਵਦਾ ਤਾਂ ਲਿਆ ਕਰਤੇ। ਜੋ ਜੋ ਕਰਤੇ ਅਹੰਮਿਓ ਝੜ ਧਰਤੀ ਪੜਤੇ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਗਿਆਨ ਵਿਵੇਕ ਬੁੱਧ ਹੋਏ, ਹਰ ਗੁਣ ਗਾਵੈ ਹਿਰਦੈ ਹਾਰ ਪਰੋਏ। ਪਵਿੱਤ ਪਾਵਨ ਪਰਮ ਵਿਚਾਰੀ, ਜੇ ਓਸ ਮਿਲੈ ਤਿਸ ਪਾਰ ਉਤਾਰੀ। ਅੰਤਰ ਹਰ ਨਾਮ ਵਾਸਨਾ ਸਮਾਣੀ, ਹਰ ਦਰ ਸੋਭਾ ਮਹਾ ਊਤਮ ਬਾਣੀ। ਜੇ ਪੁਰਖ ਸੁਣੈ ਸੋ ਹੋਏ ਨਿਹਾਲ, ਨਾਨਕ ਸਤਿਗੁਰ ਮਿਲਿਆ ਪਾਇਆ ਨਾਮ ਧਨ ਮਾਲ। ਮਹੱਲਾ ਚੌਥਾ। ਸਤਿਗੁਰ ਕੇ ਜੀ ਕੀ ਸਾਰ ਨ ਜਾਪੈ, ਕੇ ਪੂਰਾ ਸਤਿਗੁਰ ਭਾਵੈ। ਗੁਰ ਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਸਤਿਗੁਰ ਆਖੈ ਸੋ ਕਾਰ ਕਮਾਵਨ, ਸੋ ਜਪ ਕਮਾਵੈ। ਗੁਰ ਸਿੱਖਾਂ ਕੀ ਘਾਲ ਸੱਚਾ ਥਾਇ ਪਾਵੈ। ਬਿਨ ਸਤਿਗੁਰ ਕੇ ਹੁਕਮੈ ਜੇ ਗੁਰ ਸਿੱਖਾਂ ਪਾਸੋਂ ਕੰਮ ਕਰਾਇਆ ਲੋੜੇ, ਤਿਸ ਗੁਰ ਸਿੱਖ ਫਿਰ ਨੇੜ ਨ ਆਵੈ। ਗੁਰ ਸਤਿਗੁਰ ਅੱਗੈ ਕੋ ਜੀਉ ਲਾਏ ਘਾਲੈ, ਤਿਸ ਅੱਗੈ ਗੁਰ ਸਿੱਖ ਕਾਰ ਕਮਾਵੈ। ਜੇ ਠੱਗੀ ਆਵੈ ਠੱਗੀ ਉਠ ਜਾਏ, ਤਿਸ ਨੇੜੈ ਗੁਰ ਸਿੱਖ ਮੂਲ ਨ ਆਵੈ। ਬਰਮ ਵਿਚਾਰ ਨਾਨਕ ਆਖ ਸੁਣਾਵੈ। ਜੇ ਬਿਨ ਸਤਿਗੁਰ ਕੇ ਮਨ ਮੰਨੇ ਕੰਮ ਕਰਾਏ, ਸੋ ਜੰਤ ਮਹਾ ਦੁੱਖ ਪਾਵੈ। ਪੌੜੀ। ਤੂੰ ਸੱਚਾ ਸਾਹਿਬ ਅਤਿ ਵੱਡਾ, ਤੋਹੈ ਜੇਵਡ ਤੂੰ ਬੜ ਵੱਡੇ। ਜਿਸ ਤੂੰ ਮੇਲੈ ਸੋ ਤੁਧ ਮਿਲੈ, ਤੂੰ ਆਪੇ ਬਖਸ਼ ਲਹੈ ਲੇਖਾ ਛੱਡੇ। ਜਿਸਨੂੰ ਤੂੰ ਆਪ ਮਿਲਾਏਂਦਾ, ਸੋ ਸਤਿਗੁਰ ਸੇਵੇ ਮਨ ਗੱਡ ਗੱਡੇ। ਤੂੰ ਸੱਚਾ ਸਾਹਿਬ ਸੱਚ ਤੂੰ ਸਭ ਜੀਉ ਪਿੰਡ ਚੰਮ ਤੇਰਾ ਹੱਡੇ। ਜਿਉ ਭਾਵੈ ਤਿਉ ਰੱਖ ਤੂੰ ਸੱਚਿਆ, ਨਾਨਕ ਮਨ ਆਸ ਤੇਰੀ ਵੱਡ ਵੱਡੇ ਸੁਧ। ਗਉੜੀ ਕੀ ਵਾਰ ਮਹੱਲਾ ਪੰਜਵਾਂ। ਰਾਏ ਕਮਾਲ ਦੀ ਮੋਜ ਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਣ। ਤਿਸ ਜਨ ਕੈ ਬਲਿਹਾਰਣੈ ਜਿਨ ਭਜਿਆ ਪਰਮ ਨਿਰਵਾਣ। ਜਨਮ ਮਰਨ ਦੁਖ ਕਟਿਆ ਹਰ ਭੇਟਿਆ ਪੁਰਖ ਸੁਜਾਨ। ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ। ਮਹੱਲਾ ਪੰਜਵਾਂ। ਭਲਕੇ ਉਠ ਪਰੌਣਾ ਮੇਰੇ ਘਰ ਆਵੋ, ਪਾਉ ਪਖਾਲਾ ਤਿਸ ਕੇ ਮਨ ਤਨ ਨਿਤ ਭਾਵੋ। ਨਾਮ ਸੁਣੇ ਨਾਮ ਸੰਗਰੈ ਨਾਮੇ ਲਿਵ ਲਾਵੋ। ਗ੍ਰਹਿ ਤਨ ਸਭ ਪਵਿੱਤਰ ਹੋਏ ਹਰ ਕੇ ਗੁਣ ਗਾਵੋ। ਹਰ ਨਾਮ ਵਪਾਰੀ ਨਾਨਕਾ ਬੜ ਭਾਗੀ ਪਾਵੋ। ਪੌੜੀ। ਜੋ ਤੁਧ ਭਾਵੈ ਸੋ ਭਲਾ ਸੱਚ ਤੇਰਾ ਭਾਣਾ। ਤੂੰ ਸਭ ਮਹਿ ਏਕ ਵਰਤਦਾ ਸਭ ਮਾਹਿ ਸਮਾਣਾ। ਥਾਨ ਥਨੰਤਰ ਰਬ ਰਹਾ ਜੀਅ ਅੰਦਰ ਜਾਣਾ। ਸਾਧ ਸੰਗ ਮਿਲ ਪਾਈਐ ਮਨ ਸੱਚੇ ਭਾਣਾ। ਨਾਨਕ ਪ੍ਰਭ ਸਰਣਾਗਤੀ ਸਦ ਸਦ ਕੁਰਬਾਣਾ। ਸ਼ਲੋਕ ਮਹੱਲਾ ਪੰਜਵਾਂ। ਚੇਤਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ। ਨਾਨਕ ਸਤਿਗੁਰ ਸੇਵ ਚੜ੍ਹ ਬੋਹਿਥ ਭਉਜਲ ਪਾਰ ਪਉ। ਮਹੱਲਾ ਪੰਜਵਾਂ। ਬਾਹੂ ਸੰਦੇ ਕੱਪੜੇ ਪਹਿਰੈ ਗਰਭ ਗਵਾਰ।
ਨਾਨਕ ਨਾਲ ਨਾ ਚੱਲਣੀ ਜਲ ਬਲ ਹੋਏ ਛਾਰ। ਪਉੜੀ। ਸੇਈ ਉਬਰੇ ਜੱਗੈ ਵਿੱਚ ਜੋ ਸੱਚੈ ਰਖੇ। ਮੁਹਿ ਡਿਠੈ ਤਿਨ ਕੈ ਜੀਵੀਐ ਹਰਿ ਅੰਮ੍ਰਿਤ ਚਖੇ। ਕਾਮ ਕ੍ਰੋਧ ਲੋਭ ਮੋਹ ਸੰਗ ਸਾਧਾਂ ਭਖੇ। ਕਰ ਕਿਰਪਾ ਪ੍ਰਭ ਆਪਣੀ ਹਰਿ ਆਪ ਪਰਖੇ। ਨਾਨਕ ਚਲਤ ਨ ਜਾਪਨੀ ਕੋ ਸਕੈ ਨ ਲਖੇ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਸੋਈ ਦਿਨਸ ਸੁਹਾਵੜਾ ਜਿਤੁ ਪ੍ਰਭ ਆਵੈ ਚਿੱਤ। ਜਿਤ ਦਿਨ ਬਿਸਰੈ ਪਾਰਬ੍ਰਹਮ ਫਿੱਟ ਭਲੇਰੀ ਰੁੱਤ। ਮਹੱਲਾ ਪੰਜਵਾਂ। ਨਾਨਕ ਮਤਰਾਈ ਤਿਸ ਸਿਉ ਸਭ ਕੁਛ ਜਿਸ ਕੈ ਹਾਥ। ਕੁਮਿੱਤਰਾ ਸੇਈ ਕਾਂਢੀਐ ਇਕ ਬਿਖ ਨ ਚੱਲੈ ਸਾਥ। ਪਉੜੀ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਕਰ ਸੇਵਾ ਪਾਰਬ੍ਰਹਮ ਗੁਰ ਭੁਖ ਰਹੈ ਨ ਕਾਈ। ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ। ਤੁਧ ਜੇਵਡ ਤੂੰ ਪਾਰਬ੍ਰਹਮ ਨਾਨਕ ਸਰਣਾਈ। ਸ਼ਲੋਕ ਮਹੱਲਾ ਪੰਜਵਾਂ। ਡਿਠੜੋ ਹੱਬ ਠਾਏ ਊਣ ਨ ਕਾਈ ਜਾਏ। ਨਾਨਕ ਲੱਦਾ ਤਿਨ ਸੁਆਉ ਜਿਨਾ ਸਤਿਗੁਰ ਭੇਟਿਆ। ਮਹੱਲਾ ਪੰਜਵਾਂ। ਦਾਮਨੀ ਚਮਤਕਾਰ ਤਿਉ ਵਰਤਾਰਾ ਜਗ ਖੇ। ਬਥ ਸੁਹਾਵੀ ਸਾਏ ਨਾਨਕ ਨਾਉ ਜਪੰਦੋ ਤਿਸ ਧਣੀ। ਪਉੜੀ। ਸਿਮਰਤ ਸਾਸਤਰ ਸੋਧ ਸਭ ਕਿਨੈ ਕੀਮ ਨਾ ਜਾਣੀ। ਜੋ ਜਨ ਭੇਟੈ ਸਾਧ ਸੰਗ ਸੋ ਹਰਿ ਰੰਗ ਮਾਣੀ। ਸਚ ਨਾਮ ਕਰਤਾ ਪੁਰਖ ਇਹ ਰਤਨਾ ਖਾਣੀ। ਮਸਤਕ ਹੋਵੈ ਲਿਖਿਆ ਹਰਿ ਸਿਮਰ ਪ੍ਰਾਣੀ। ਤੋਸੈ ਦਿਚੈ ਸਚ ਨਾਮ ਨਾਨਕ ਮੇਹ ਮਾਣੀ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਚਿੰਤਾ ਨੈਣੀ ਸੁਖੀ ਮੂਲ ਨ ਉਤਰੈ ਭੁਖ। ਨਾਨਕ ਸੱਚੇ ਨਾਮ ਬਿਨ ਕਿਸੇ ਨ ਲੱਥੋ ਦੁਖ। ਮਹੱਲਾ ਪੰਜਵਾਂ। ਮੁਠੜੇ ਸੇਈ ਸਾਥ ਜਿਨੀ ਸੱਚ ਨਾ ਲੱਦਿਆ। ਨਾਨਕ ਸੇ ਸਾਬਾਸ ਜਿਨੀ ਗੁਰ ਮਿਲ ਇਕ ਪਛਾਣਿਆ। ਪਉੜੀ। ਜਿਥੈ ਬੈਸਨ ਸਾਧ ਜਨ ਸੋ ਥਾਨ ਸੁਹੰਦਾ। ਓਇ ਸੇਵਨ ਸਮਰੱਥ ਆਪਣਾ ਬਿਨਸੈ ਸਭ ਮੰਦਾ। ਪਤਿਤ ਉਧਾਰਨ ਪਾਰਬ੍ਰਹਮ ਸੰਤ ਵੇਦ ਕਹੰਦਾ। ਭਗਤ ਬਸਲ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ। ਨਾਨਕ ਜਾਚੈ ਏਕ ਨਾਮ ਮਨ ਤਨ ਪਾਵੰਦਾ। ਸ਼ਲੋਕ ਮਹੱਲਾ ਪੰਜਵਾਂ। ਚਿੜੀ ਚਹੁਕੀ ਪੋ ਫੁਟੀ ਬਗਨ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੇ ਨਾਨਕ ਨਾਮੈ ਰੰਗ। ਮਹੱਲਾ ਪੰਜਵਾਂ। ਘਰ ਮੰਦਰ ਖੁਸ਼ੀਆਂ ਤਹੀ ਜਹ ਤੂੰ ਆਵੈ ਚਿੱਤ।
ਦੁਨੀਆ ਕੀਆਂ ਵਡਿਆਈਆਂ, ਨਾਨਕ ਸਭ ਕੁਮਿੱਤ। ਪਉੜੀ। ਹਰ ਤਨ ਸੱਚੀ ਰਾਸ ਹੈ ਕਿਨ ਬਿਰਲੇ ਜਾਤਾ। ਤਿਸੈ ਪ੍ਰਾਪਤ ਪਾਇ ਰਹੋ ਜਿਸ ਦੇਹਿ ਬਿਧਾਤਾ। ਮਨ ਤਨ ਭੀਤਰ ਮੌਲਿਆ ਹਰ ਰੰਗ ਜਨ ਰਾਤਾ। ਸਾਧ ਸੰਗ ਗੁਣ ਗਾਇਆ ਸਭ ਦੋਖੈ ਖਾਤਾ। ਨਾਨਕ ਸੋਈ ਜੀਵਿਆ ਜਿਨ ਇਕ ਪਸਾਤਾ। ਸ਼ਲੋਕ ਮਹੱਲਾ ਪੰਜਵਾਂ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅਕ ਕੰਠ। ਬਿਰਹਾ ਵਿਛੋੜਾ ਧਣੀ ਸਿਉ ਨਾਨਕ ਸਹਸੈ ਗੰਠ। ਮਹੱਲਾ ਪੰਜਵਾਂ। ਬਸਾਰੇ ਦੇ ਮਰ ਗਏ ਮਰ ਭਿ ਨ ਸਕੈ ਮੂਲ। ਬੇਮੁਖ ਹੋਏ ਰਾਮ ਤੇ ਜਿਉ ਤਸਕਰ ਉਪਰ ਸੂਲ। ਪਉੜੀ। ਸੁਖ ਨਿਧਾਨ ਪ੍ਰਭ ਏਕ ਹੈ ਅਬਿਨਾਸੀ ਸੁਣਿਆ। ਜਲ ਥਲ ਮਹੀਅਲ ਪੂਰਿਆ ਘਟ ਘਟ ਹਰ ਭਣਿਆ। ਊਚ ਨੀਚ ਸਭ ਇਕ ਸਮਾਨ ਕੀਟ ਹਸਤੀ ਬਣਿਆ। ਮੀਤ ਸਖਾ ਸੁਤ ਬੰਧਪੋ ਸਭ ਤਿਸ ਦੇ ਜਣਿਆ। ਤੁਸ ਨਾਨਕ ਦੇਵੈ ਜਿਸ ਨਾਮ ਤਿਨ ਹਰ ਰੰਗ ਮਣਿਆ। ਸ਼ਲੋਕ ਮਹੱਲਾ ਪੰਜਵਾਂ। ਜਿਨ ਸਾਸ ਗਰਾਸ ਨ ਬਿਸਰੈ ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਮਹੱਲਾ ਪੰਜਵਾਂ। ਅੱਠੇ ਪਹਿਰ ਭੌਂਦਾ ਫਿਰੈ ਖਾਵਣ ਛੰਦੜੈ ਸੂਲ। ਦੋਜਕ ਭੌਂਦਾ ਕਿਉ ਰਹੈ ਜਾਂ ਚਿੱਤ ਨ ਹੋਏ ਰਸੂਲ। ਪਉੜੀ। ਤਿਸੈ ਸਰੇਵੋ ਪ੍ਰਾਣੀਓ ਜਿਸ ਦੈ ਨਾਉ ਪੱਲੇ। ਇੱਥੇ ਰਹੋ ਸਹੇਲੀਆ ਅੱਗੇ ਨਾਲ ਚੱਲੈ। ਕਰ ਬੰਦੋ ਸੱਚ ਧਰਮ ਕਾ ਗੱਡ ਥੰਮ ਅਹੱਲੈ। ਓਟ ਲਹੈ ਨਰੈਣੈ ਦੀਨ ਦੁਨੀਆ ਚੱਲੈ। ਨਾਨਕ ਪਕੜੇ ਚਰਨ ਹਰ ਤਿਸ ਦਰਗਾਹ ਮੱਲੈ। ਸ਼ਲੋਕ ਮਹੱਲਾ ਪੰਜਵਾਂ। ਜਾਚਕ ਮੰਗੈ ਦਾਨ ਦੇ ਪਿਆਰਿਆ। ਦੇਵਨਹਾਰ ਦਾਤਾਰ ਮੈਂ ਨਿਤ ਚਿਤਾਰਿਆ। ਨਿਖੁੱਟ ਨ ਜਾਈ ਮੂਲ ਅਤੁੱਲ ਭੰਡਾਰਿਆ। ਨਾਨਕ ਸ਼ਬਦ ਅਪਾਰ ਤਿਨ ਸਭ ਕਿਛ ਸਾਰਿਆ। ਮਹੱਲਾ ਪੰਜਵਾਂ। ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ। ਪਉੜੀ। ਉਥੈ ਅੰਮ੍ਰਿਤ ਵੰਡੀਐ ਸੁਖੀਆ ਹਰ ਕਰਣੇ। ਜਮ ਕਾ ਪੰਥ ਨ ਪਾਈਐ ਫਿਰ ਨਾਹੀ ਮਰਣੇ। ਜਿਸਨੋ ਆਇਆ ਪ੍ਰੇਮ ਰਸ ਤਿਸੈ ਹੀ ਜਰਣੇ। ਬਾਣੀ ਉਚਰੈ ਸਾਧ ਜਨ ਅਮਿਓ ਚੱਲੈ ਝਰਣੇ। ਪੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਣੇ। ਸ਼ਲੋਕ ਮਹੱਲਾ ਪੰਜਵਾਂ। ਸਤਿਗੁਰ ਪੂਰੈ ਸੇਵਿਆ ਦੂਖਾਂ ਕਾ ਹੋਏ ਨਾਸ।
ਨਾਨਕ ਨਾਮ ਅਰਾਧਿਆ ਕਾਰਜ ਆਵੈ ਰਾਸ। ਮਹੱਲਾ ਪੰਜਵਾਂ। ਜਿਸ ਸਿਮਰਤ ਸੰਕਟ ਛੁਟੈ, ਅਨੰਦ ਮੰਗਲ ਬਿਸਰਾਮ। ਨਾਨਕ ਜਪੀਐ ਸਦਾ ਹਰ, ਨਿਮਖ ਨ ਬਿਸਰਿਓ ਨਾਮ। ਪਉੜੀ। ਤਿਨ ਕੀ ਸੋਭਾ ਕਿਆ ਗਣੀ, ਜਿਨੀ ਹਰ ਹਰ ਲੱਧਾ। ਸਾਧਾਂ ਸਰਣੀ ਜੋ ਪਵੈ, ਸੋ ਛੁਟੈ ਬੱਧਾ। ਗੁਣ ਗਾਵੈ ਅਬਿਨਾਸੀਐ, ਜੋਨ ਗਰਭ ਨਾ ਦੱਧਾ। ਗੁਰ ਭੇਟਿਆ ਪਾਰਬ੍ਰਹਮ, ਹਰ ਪੜ ਬੁੱਝ ਸਮਧਾ। ਨਾਨਕ ਪਾਇਆ ਸੋ ਧਣੀ, ਹਰ ਅਗਮ ਅਗਧਾ। ਸ਼ਲੋਕ ਮਹੱਲਾ ਪੰਜਵਾਂ। ਕੰਮ ਨ ਕਰੀ ਆਪਣਾ, ਫਿਰੈ ਅਬਤਾਲ ਹੋਏ। ਨਾਨਕ ਨਾਇ ਵਿਸਾਰਿਆ, ਸੁਖ ਕਿਨੇਹਾ ਹੋਏ। ਮਹੱਲਾ ਪੰਜਵਾਂ। ਬਿਖੈ ਕੁੜੱਤਣ ਸਗਲ ਮੈ, ਜਗਤ ਰਹੀ ਲਪਟਾਏ। ਨਾਨਕ ਜਨ ਵਿਚਾਰਿਆ, ਮੀਠਾ ਹਰ ਕਾ ਨਾਉ। ਪਉੜੀ। ਇਹ ਨਿਸਾਣੀ ਸਾਧ ਕੀ, ਜਿਸ ਭੇਟਤ ਤਰੀਐ। ਜਮ ਕੰਕਰ ਨੇੜ ਨ ਆਵਈ, ਫਿਰ ਬਹੁੜ ਨ ਮਰੀਐ। ਭਵ ਸਾਗਰ ਸੰਸਾਰ ਬਿਖ ਸੋ ਪਾਰ ਉਤਰੀਐ। ਹਰ ਗੁਣ ਗੁੰਫੋ ਮਨ ਮਾਲ, ਹਰ ਸਭ ਮਲ ਪਰਹਰੀਐ। ਨਾਨਕ ਪ੍ਰੀਤਮ ਮਿਲ ਰਹੇ, ਪਾਰਬ੍ਰਹਮ ਨਰ ਹਰੀਐ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਆਏ ਸੇ ਪਰਵਾਣ ਹੈ, ਜਿਨ ਹਰ ਬੁੱਠਾ ਚਿੱਤ। ਗਾਲੀ ਅਲਪ ਲਾਲੀਆਂ, ਕੰਮ ਨ ਆਵੈ ਮਿੱਤ। ਮਹੱਲਾ ਪੰਜਵਾਂ। ਪਾਰਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ, ਪੂਰਨ ਅਗਮ ਬਿਸਮਾਦ। ਨਾਨਕ ਰਾਮ ਨਾਮ ਧਨ ਕੀਤਾ, ਪੂਰੇ ਗੁਰ ਪ੍ਰਸਾਦ। ਪਉੜੀ। ਧੋ ਨ ਚੱਲੀ ਖਸਮ ਨਾਲ, ਲਬ ਮੋਹ ਬਿਗੁੱਤੇ। ਕਰਤਬ ਕਰਨ ਭੁਲੇਰਿਆਂ, ਮਦ ਮਾਇਆ ਸੁੱਤੇ। ਫਿਰ ਫਿਰ ਜੂਨ ਪਵਾਈਅਨ, ਜਮ ਮਾਰਗ ਮੁੱਤੇ। ਕੀਤਾ ਪਾਇਆ ਨ ਆਪਣਾ, ਦੁਖ ਸੇਤੀ ਜੁੱਤੇ। ਨਾਨਕ ਨਾਇ ਵਿਸਾਰਿਆ, ਸਭ ਮੰਦੀ ਰੁੱਤੇ।